Canada ਦੇ ਵਿੱਚ truck show ਕਰਾਇਆ ਗਿਆ, ਜਿਹਦੇ ਵਿੱਚ ਇਨਾਮ ਵਜੋਂ ਬਹੁਤ ਵੱਡੀ ਜਿਹੜੀ ਰਕਮ ਉਹ ਦਿੱਤੀ ਜਾਣੀ ਉੱਥੇ ਤੈਅ ਹੋਈ ਹੈ। ਸੋ ਕਿਹੜਾ truck ਪਹਿਲੇ ਨੰਬਰ ਤੇ ਆਵੇਗਾ, ਕਿਹੜਾ ਦੂਜੇ ਤੇ ਤੇ ਕਿਹੜਾ ਤੀਜੇ ਤੇ। ਪਰ ਜੇ ਦੇਖਿਆ ਜਾਵੇ ਤਾਂ ਇਹ ਤੈਅ ਕਰਨਾ ਬੜਾ ਔਖਾ ਕਿ ਕਿਹੜਾ truck ਪਹਿਲੇ ਨੰਬਰ ਤੇ ਹੈ ਜਾਂ ਤੀਜੇ ਨੰਬਰ ਤੇ, ਕਿਉਂਕਿ ਇੱਕ ਤੋਂ ਇੱਕ truck ਇੱਥੇ ਮੌਜੂਦ ਨੇ। ਪੰਜਾਬੀਆਂ ਦੀ ਬੱਲੇ ਬੱਲੇ, ਜਿੱਥੇ ਵੀ ਉਹ ਜਾਂਦੇ ਆ, ਇੱਕ ਨਵਾਂ ਇਤਿਹਾਸ ਸਿਰਜ ਦਿੰਦੇ ਆ। ਆਹ ਤੁਸੀਂ ਦੇਖ ਸਕਦੇ ਆ ਕਿ ਕਿਵੇਂ ਸ਼ਾਨਦਾਰ, ਕਿੰਨੀ ਕ੍ਰੋਮ ਲੱਗੀ ਹੋਈ ਹੈ ਜਗ੍ਹਾ, ਫਿਲਟਰਾਂ ਦੇ ਉੱਤੇ, ਸਮਝ ਲਓ ਕਿ ਅਲਾਏ ਦੇ ਉੱਤੇ, ਟੈਂਕੀਆਂ ਦੇ ਉੱਤੇ, ਜਿੱਥੇ ਕਿ ਇਹ truck million ਡਾਲਰਾਂ ਦੇ ਵਿੱਚ ਇਹਨਾਂ ਦੀ ਕੀਮਤ ਇੱਥੇ ਦੱਸੀ ਜਾਂਦੀ ਆ। ਸੋ ਮੇਰਾ ਵੀਰ ਉੱਥੇ Kulwant Singh Badhesha, ਉਹਨੇ ਇਹ ਮੈਨੂੰ ਇੱਥੇ ਦਾ ਜਿਹੜਾ truck show ਆ, ਇਹਦੀ ਆਹ ਵੀਡੀਓ ਬਣਾ ਕੇ ਭੇਜੀ ਤੇ ਮੇਰਾ ਦਿਲ ਕੀਤਾ ਕਿ ਸਭ ਦੇ ਨਾਲ ਮੈਂ ਇਹਨੂੰ ਸ਼ੇਅਰ ਜ਼ਰੂਰ ਕਰਾਂ। ਸੋ ਬਹੁਤ ਹੀ ਖੂਬਸੂਰਤ, ਉਮਦਾ ਜਿਹਨੂੰ ਕਹਿ ਸਕਦੇ ਆ, ਜਿਨ੍ਹਾਂ ਦਾ ਕੋਈ ਮੁੱਲ ਨਹੀਂ ਲਾਇਆ ਜਾ ਸਕਦਾ, ਉਹ truck ਇੱਥੇ ਸਾਨੂੰ ਨਜ਼ਰ ਆਉਂਦੇ ਆ। ਹਾਰਸ ਪਾਵਰ ਇਹਨਾਂ ਦੀ ਇੰਨੀ ਵੱਡੀ ਕਿ ਸਾਡੇ ਸ਼ਾਇਦ ਚਾਰ ਪੰਜ truck ਮਿਲ ਕੇ ਵੀ ਉਹ ਬਰਾਬਰ ਨਾ ਆਉਣ। ਸੋ ਦੇਖ ਸਕਦੇ ਆ ਵੀ ਇੱਕ ਤੋਂ ਇੱਕ ਵਧੀਆ, ਜਿਹੜੇ ਜਿੰਨੇ ਵੀ ਦਰਸ਼ਕ ਵੀਰ ਆ, ਉਹ ਆਪ ਜਾਗਰੂਕ ਆ, ਸਾਰੀ ਭਲੀ ਭਾਂਤ ਜਾਣਦੇ ਆ, ਦੇਖ ਸਕਦੇ ਆ ਕਿ ਕਿਵੇਂ ਦਾ ਨਜ਼ਾਰਾ ਹੋ ਸਕਦਾ। ਆਉਣ ਵਾਲੇ ਸਮੇਂ ਦੇ ਵਿੱਚ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਵੀ ਕੋਈ ਮੇਰਾ ਵੀਰ ਜਾਗੇ, ਇੱਥੇ ਐਦਾਂ ਦਾ truck ਜਿਹੜਾ ਉਹ ਈਜਾਦ ਕੀਤਾ ਜਾਵੇ।